ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to your YouTube channel Bassi Family ਤੇ ਗੁੱਡ ਮਾਰਨਿੰਗ। ਸਵੇਰ ਦੇ ਅੱਠ ਵਜਣ ਵਾਲੇ ਨੇ, ਪੌਣੇ ਅੱਠ ਹੋ ਚੁੱਕੇ ਨੇ ਤੇ ਮੇਰੀ ਵੈਨ ਆਉਣ ਵਾਲੀ ਹੈ ਤੇ ਮੈਂ ਤਿਆਰ ਹੋ ਗਈ ਹਾਂ। ਮੰਮਾ ਨੇ ਮੇਰਾ ਟਿਫਨ ਰੈਡੀ ਕਰਤਾ, ਪਾਪਾ ਨੇ ਵਿੱਚ ਵਿੱਚ ਥੋੜੀ ਬਹੁਤੀ ਯੋਗਦਾਨ ਪਾਤਾ ਪੈਕ ਕਰਨ 'ਚ ਟਿਫਨ, ਤੇ ਬਸ ਟਿਫਨ ਪਾ ਕੇ ਹੁਣ ਮੈਂ ਚੱਲੀ ਹਾਂ ਸਕੂਲ। ਸਕੂਲ ਤੋਂ ਆ ਕੇ ਮਿਲਦੀ ਹਾਂ।
ਤੇ ਅੱਜ ਦਮਨ ਨੇ ਵਿੰਟਰ ਡਰੈਸ ਪਾਈ ਹੈ।
ਹੂੰ, ਠੰਡ ਲੱਗ ਰਹੀ ਹੈ ਬਹੁਤ। ਹੂੰ ਹੂੰ ਵਿੰਟਰ ਡਰੈਸ ਪਾਈ ਹੈ ਤੇ ਬਾਹਰ ਬਹੁਤ ਠੰਡ ਲੱਗ ਰਹੀ ਹੈ, ਤਾਂ ਕਰਕੇ ਵਿੱਚ ਮੈਂ ਚਾਹੇ ਟੀ-ਸ਼ਰਟ ਪਾਈ ਹੈ।
ਵਿੰਟਰ ਨਾ। ਹਾਂ, ਬਾਹਰ ਧੁੰਦ ਵੀ ਬਹੁਤ ਪਈ ਹੈ। ਟੀ-ਸ਼ਰਟ ਸਕੂਲ ਵਾਲੀ ਨਹੀਂ ਪਾਈ, ਦੂਜੀ ਵਾਲੀ ਬਾਤ ਤੇਰੇ।
ਇਹ ਸਕੂਲ ਵਾਲੀ ਦੀ ਵੀ ਕਾਲਰ, ਇਹਦੀ ਵੀ ਕਾਲਰ ਘੁੱਟਣ ਘੁੱਟਣ ਹੋਈ ਜਾਂਦੀ ਹੈ।
ਚਲ ਠੀਕ ਹੈ, ਚਲੋ। ਤੇ ਅੱਜ ਹੁਣ ਟਾਈਮ ਚੇਂਜ ਹੋ ਗਿਆ ਦਮਨ ਦਾ, ਅੱਠ ਵਜੇ ਵੈਨ ਆਉਣੀ ਹੈ। Bye bye, love you, bye bye.
Bye, love you too.
Tiffin ਪਾ ਲਿਆ ਨਾ?
ਹਾਂਜੀ, ਪਾ ਲਿਆ।
ਤੇ ਬਾਹਰ ਦਾ ਤੁਹਾਨੂੰ ਮੈਂ ਮੌਸਮ ਦਿਖਾ ਦਿੰਦੀ ਹਾਂ, ਨਾਲੇ ਦਮਨ ਨੂੰ ਥੱਲੇ ਆਪਾਂ ਬਾਏ ਬਾਏ ਕਰ ਦਿੰਦੇ ਹਾਂ। ਦੇਖੋ, ਰਾਤ ਦਾ ਧੁੰਦ ਜ਼ਿਆਦਾ ਸੀ, ਪਰ ਹੁਣ ਥੋੜ੍ਹਾ ਜਿਹਾ ਕਲੀਅਰ ਹੈ, ਮੌਸਮ ਸਾਫ਼ ਹੋ ਗਿਆ। ਤੇ ਰਾਤ ਪਤਾ ਨਹੀਂ ਮੀਂਹ ਪਿਆ, ਮੈਂ ਅਵਤਾਰ ਕਹਿੰਦਾ ਤਰੇਲ ਪਈ ਹੈ। ਮੈਂ ਕਿਹਾ ਹੈਂ ਕੋਈ ਨਾ ਰੱਖ ਦਾਂਗੀ ਡੋਲੂ ਦੀ, ਦਮਨ ਨੂੰ ਟੈਨਸ਼ਨ ਪੈ ਗਈ। ਤੇ ਦਮਨ ਬਾਏ। ਵੈਨ ਆ ਗਈ, ਮੈਨੂੰ ਲੱਗਦਾ ਹਾਰਨ ਮਾਰ ਰਹੀ ਹੈ, ਪਰ ਅੱਠ ਦਾ ਟਾਈਮ ਆ, ਆਰਾਮ ਨਾਲ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ, ਬਣੇ ਰਹੋ ਤੁਸੀਂ ਵਲੌਗ 'ਚ। Bye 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 bye. ਚਲੋ ਜੀ, ਦਮਨ ਚਲੀ ਗਈ ਹੈ ਸਕੂਲ, ਤੁਸੀਂ ਦੇਖਿਆ ਸੀ। ਤੇ ਮੌਸਮ ਦੇਖ ਲਓ ਕੀ ਹਾਲ ਹੋਇਆ ਪਿਆ। ਦਮਨ ਚਲੀ ਗਈ ਸਕੂਲ ਤੇ ਉਦੋਂ ਬਾਅਦ ਵਲੌਗ ਆਪਾਂ ਹੁਣ ਸ਼ੂਟ ਕਰ ਰਹੇ ਆ। ਤੇ ਕੱਪੜੇ ਕੱਲ੍ਹ ਦੇ ਧੋਤੇ ਹੋਏ ਹਜੇ ਤੱਕ ਨਹੀਂ ਸੁੱਕੇ, ਗਿੱਲੇ ਗਿੱਲੇ ਸਲਾਬੇ ਸਲਾਬੇ ਹੋਏ ਪਏ ਨੇ ਤੇ ਮੌਸਮ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਤੇ ਮੇਰੇ ਵਾਲ ਬੂਲ ਦੇ ਲੋਕ ਕਿਵੇਂ ਖਿੱਲਰੇ ਨੇ। ਤੇ ਮੈਂ ਵੀ ਬਾਜ਼ਾਰ ਜਾ ਕੇ ਆਈ ਹਾਂ, ਬਾਜ਼ਾਰ ਜਿਹੜੇ ਕੰਮ ਕਰਨ ਵਾਲੇ ਸੀ ਉਹ ਸਾਰੇ ਨਿਬੇੜ ਕੇ ਆਈ ਹਾਂ ਕੰਮ। ਤੇ ਮੌਸਮ ਇੰਨਾ ਠੰਡਾ ਸੀ, ਮੈਂ ਸਕੂਟਰੀ ਤੇ ਤਾਂ ਗਈ ਪਰ ਮੇਰਾ ਬੁਰਾ ਹਾਲ ਹੋ ਗਿਆ। ਮੈਂ ਨਾ ਸਿਰ ਮੇਰਾ ਇੰਨਾ ਦੁਖੇ, ਇੰਨਾ ਦੁਖੇ ਚੱਪਲ ਤੇ ਮੈਨੂੰ ਨਾ ਫਿਰ ਮੈਂ ਆਉਂਦਿਆਂ ਦਵਾਈ ਲਈ ਤੇ ਉਹ ਕਹਿੰਦਾ ਬੀ ਪੀ ਬਹੁਤ ਵਧਿਆ ਪਿਆ। ਬੀ ਪੀ ਮੇਰਾ ਨਾ ਇੱਕ ਸੌ ਚੁਰੰਜਾ ਪਚਵੰਜਾ ਹੋਇਆ ਪਿਆ ਸੀ ਤੇ ਬੀ ਪੀ ਵਧਣ ਨਾਲ ਮੇਰਾ ਸਿਰ ਬੜਾ ਦੁਖਣ ਡਿਆ। ਤੇ ਚਲੋ ਜੀ, ਹੁਣ ਨਾ ਮੈਂ ਬਾਜ਼ਾਰੋਂ ਆ ਗਈ ਹਾਂ ਤੇ ਹੁਣ ਮੈਂ ਪਹਿਲਾਂ ਬਣਾ ਕੇ ਪੀਵਾਂ ਚਾਹ, ਕਿਉਂਕਿ ਆਪ ਹੀ ਚਾਹ ਪੀਣੀ ਹੈ ਨਾ, ਹੋਰ ਤਾਂ ਕਿਹਨੇ ਬਣਾ ਕੇ ਦੇਣੀ। ਦਮਨ ਵੀ ਟਿਊਸ਼ਨ ਚਲੀ ਗਈ ਹੈ। ਝਾਟਾ ਮੇਰਾ ਖਿੱਲਰਿਆ, ਪਹਿਲਾਂ ਮੈਂ ਝਾਟਾ ਸਹੀ ਕਰ ਲਾਂ ਮਾੜਾ ਜਿਹਾ ਹਨਾ। ਤੇ ਹੁਣ ਮੈਂ ਚਾਹ ਬਣਾ ਕੇ ਪੀ ਕੇ ਫਿਰ ਜਿਹੜੇ ਬਾਕੀ ਦੇ ਕੰਮ ਉਹ ਕਰਨੇ ਨੇ, ਕਿਉਂਕਿ ਸਬਜ਼ੀ ਬਣਾਉਣੀ ਹੈ ਤੇ ਜਿਹੜੇ ਸੂਟ ਕੋਰੀਅਰ ਕਰਵਾਉਣੇ ਉਹ ਕੱਢਣੇ ਨੇ। ਸਬਜ਼ੀ ਸੁਬਜ਼ੀ ਬਣਾ ਕੇ ਤੇ ਫਿਰ ਆਪਾਂ ਸੂਟ ਜਿਹੜੇ ਕੋਰੀਅਰ ਵਾਲੇ ਉਹ ਕੱਢਾਂਗੇ। ਪਹਿਲਾਂ ਅਸੀਂ ਨਾ ਠੰਡ ਬਹੁਤ ਜ਼ਿਆਦਾ ਹੋ ਗਈ ਤੇ ਗਰਮ ਕੱਪੜੇ ਜਿਹੜੇ ਨੇ ਇੱਕੋ ਵਾਰੀ ਕੱਢਣੇ ਪੈਣੇ। ਪਹਿਲਾਂ ਤਾਂ ਕੋਈ ਐ ਨਹੀਂ ਸੀ ਕਿ ਮੌਸਮ ਸਹੀ ਸੀ, ਪਰ ਠੰਡ ਪੂਰੀ ਅੱਜ। ਤੇ ਪਹਿਲਾਂ ਆਪਾਂ ਬਾਹਰੋਂ ਕੱਪੜੇ ਲਾਹ ਲਈਏ, ਚਾਹ ਧਰ ਕੇ ਕੱਪੜੇ ਲਾਹ ਕੇ ਫਿਰ ਦੂਜੇ ਕੰਮ ਕਰਦੇ ਹਾਂ। ਤੇ ਅੱਜ ਸਵੇਰੇ ਸਫਾਈਆਂ ਵੀ ਮੈਂ ਮਾੜੀਆਂ ਮੋਟੀਆਂ ਕੀਤੀਆਂ, ਜ਼ਿਆਦਾ ਨਹੀਂ ਕੀਤੀਆਂ।
ਤੇ ਬਹੁਤ ਠੰਡ ਹੋ ਗਈ ਭਾਈ, ਬਹੁਤ ਠੰਡ। ਆਉਂਦੀ ਠੰਡ ਮਾਰਦੀ ਜਾਂ ਜਾਂਦੀ ਠੰਡ ਮਾਰਦੀ ਹੈ ਨਾ। ਇੱਕ ਆਹ ਖਾਣ ਜਿਹਾ ਬਣਿਆ ਹੋਇਆ ਤੇ ਠੰਡ ਤੋਂ ਬਚ ਕੇ ਰਹੋ। ਅਦਰਕ ਵਾਲੀ ਗੁੜ ਵਾਲੀ ਚਾਹ ਪੀਓ। ਤੇ ਮੈਂ ਵੀ ਹੁਣ ਲੱਗੀ ਹਾਂ ਗੁੜ ਵਾਲੀ ਚਾਹ ਬਣਾਉਣ। ਹੋ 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 ਹੋ, ਠੰਡ ਬਹੁਤ ਆ, ਠੰਡ ਬਹੁਤ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦਮਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਦਮਨ ਖਾ ਰਹੀ ਅੱਜ ਲਿਆਂਦੇ ਬਾਹਰੋਂ ਸਮੋਸੇ, ਕਿੰਨੇ ਦਿਨਾਂ ਦਾ ਦਿਲ ਕਰ ਰਿਹਾ ਸੀ।
ਹੂੰ।
ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ।
ਸਵੇਰੇ ਤਾਂ ਮੈਂ ਸਟਾਰਟਿੰਗ ਕਰਤੀ ਸੀ ਵਲੌਗ ਦੀ।
ਅੱਜ ਸਵੇਰੇ, ਹਾਂ ਸੱਚ ਕਰਤੀ ਸੀ। ਲਓ ਜੀ, ਦਮਨ ਸਕੂਲ ਤੋਂ ਆ ਗਈ ਹੈ ਤੇ ਦਮਨ ਸਕੂਲ ਤੋਂ ਆ ਕੇ ਤੇ ਆਪਾਂ ਅੱਜ ਸਮੋਸੇ ਲਿਆਏ ਆ, ਕਿਉਂਕਿ ਮੈਂ ਗਈ ਹੋਈ ਸੀ ਬਾਜ਼ਾਰ।
ਹੂੰ।
ਤੇ ਹਾਂ ਸੱਚ ਟਿੱਕੀ ਲਿਆਂਦੀ ਨਵੇਂ ਜ਼ਮਾਨੇ ਦੀ, ਨਵੇਂ ਜ਼ਮਾਨੇ ਦੀ ਨਹੀਂ, ਨਵੇਂ ਤਰੀਕੇ ਦੀ।
ਮੈਂ ਟਿੱਕੀਆਂ ਦੇ ਵਿੱਚ ਪਾਇਆ ਹੋਇਆ ਕੁਛ ਕਿ ਨਹੀਂ?
ਇਹ ਨਾ ਉਹਨਾਂ ਨੇ ਕੱਦੂਕਸ਼ ਕਰਕੇ ਆਲੂ ਪਾਏ ਹੋਏ ਨੇ, ਆਪਾਂ ਆਲੂ ਉਬਾਲ ਕੇ ਪਾਉਂਦੇ ਹਾਂ, ਕੱਦੂਕਸ਼ ਕੀਤੇ ਨੇ ਦਮਨ।
ਹੂੰ।
ਪਰ ਉਹ ਟਿੱਕੀ ਟੇਸਟੀ ਹੈ, ਇਹ ਦੇਸੀ ਘਿਓ ਦੀ, ਪਰ ਮਹਿੰਗੀ ਬੜੀਆਂ ਦਿੱਤੀਆਂ।
ਟੇਸਟੀ ਹੈ। ਕਿੰਨੇ ਦੀ ਇੱਕ ਟਿੱਕੀ?
ਮੈਂ ਐਕਚੁਅਲੀ ਗਲਤੀ ਮੇਰੀ ਹੀ, ਮੈਂ ਪੁੱਛਿਆ ਹੀ ਨਹੀਂ ਹੈਗਾ।
ਹੂੰ।
ਇਹ ਦੋ ਸਮੋਸੇ ਤੇ ਦੋ ਟਿੱਕੀਆਂ ਇੱਕ ਸੌ ਸੱਠ ਰੁਪਏ ਲਏ ਉਹਨਾਂ ਨੇ। ਟਿੱਕੀ ਦੇਸੀ ਘਿਓ ਦੀ ਮਹਿੰਗੀ ਹੋਏਗੀ ਨਾ।
ਦਹੀਂ ਵਿੱਚ ਇਨਕਲੂਡ।
ਹਾਂ ਹਾਂ, ਨਾਲ ਦਹੀਂ ਦਿੱਤਾ, ਹੋਰ ਦਹੀਂ ਅੱਡ ਥੋੜ੍ਹੀ ਦੇਣਾ ਸੀ। ਖਾਂਸੀ ਹੋ ਗਈ। ਚਲੋ ਜੀ, ਦਮਨ ਆਈ ਹੈ ਪੌਣੇ ਚਾਰ ਵਜੇ, ਸਵਾ ਚਾਰ ਵਜੇ ਸਕੂਲੋਂ, ਤੇ ਹੁਣ ਦਮਨ ਨੇ ਜਾਣਾ ਖਾ ਪੀ ਕੇ ਟਿਊਸ਼ਨ, ਤੇ ਮੈਂ ਬਣਾਉਣੀ ਆਪਣੀ ਚਾਹ ਪਾਣੀ। ਤੇ ਮੈਂ ਵੀ ਬਾਜ਼ਾਰ ਗਈ ਹਾਂ ਤੇ ਮੈਂ ਆ ਕੇ ਲੰਮੇ ਪੈ ਗਈ, ਸਕੂਟੀ ਤੇ ਗਈ, ਸਿਰ ਬਹੁਤ ਦੁਖਣ ਡਿਆ, ਮੇਰਾ ਬੀ ਪੀ ਵੱਧ ਗਿਆ। ਆਉਂਦਿਆਂ ਮੈਂ ਚੈੱਕ ਕਰਵਾਇਆ, ਬੀ ਪੀ ਬਹੁਤ ਵਧਿਆ ਹੋਇਆ, ਤੇ ਮੈਂ ਹੁਣ ਲੱਗੀ ਹਾਂ ਰੈਸਟ ਕਰਨ ਥੋੜ੍ਹਾ ਚਿਰ। ਅੱਜ ਵਲੌਗ ਤੁਹਾਨੂੰ ਠਹਿਰ ਕੇ ਮਿਲਦੇ ਹਾਂ, ਹਨਾ ਦਮਨ?
ਹੂੰ।
ਤੇ ਦਮਨ ਦੀ ਕਿਵੇਂ ਵੀਡੀਓ ਲੱਗੀ ਸੂਟਾਂ ਵਾਲੀ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਕਾਫੀ ਕਮੈਂਟ ਆ ਵੀ ਰਹੇ ਨੇ ਤੇ ਸਪੈਸ਼ਲ ਫੋਨ ਕਾਲ ਵੀ ਆਇਆ ਸੀ ਕੈਨੇਡਾ ਤੋਂ, ਤੇ ਉਹ ਵੀ ਕਹਿ ਰਹੇ ਸੀ, ਮੈਸੇਜ ਆਇਆ ਸੀ, ਕਹਿੰਦੇ ਕਿ ਦਮਨ ਦਾ ਬੋਲਣ ਦਾ ਤਰੀਕਾ ਬਹੁਤ ਵਧੀਆ ਸੀ, ਦਮਨ ਤੁਸੀਂ ਵੀਡੀਓ 'ਚ ਆਇਓ। ਤੇ ਅੱਜ ਵੀ ਜਿਹੜੀ ਵੀਡੀਓ ਬਣਾਵਾਂਗੇ ਦਮਨ ਬਣਾਏਗੀ, ਠੀਕ ਹੈ?
ਠੀਕ ਹੈ।
ਪੱਕਾ ਨਾ?
ਪੱਕਾ ਪੱਕਾ।
ਹਮ।
ਮੈਂ ਜ਼ਿਆਦਾ ਬੋਲ ਨਹੀਂ ਰਹੀ ਕਿਉਂਕਿ ਫਿਰ ਗਲੇ ਚੜ ਜਾਂਦੇ, ਫਿਰ ਖਾਂਸੀ ਆਉਣ ਲੱਗ ਜਾਂਦੀ।
ਹਾਂ ਹਾਂ, ਖਾ ਲਓ ਖਾ ਲਓ ਖਾ ਲਓ। ਚਲੋ ਜੀ, ਆਪਣੀ ਚਾਹ ਬਣ ਗਈ ਹੈ ਤੇ ਚਾਹ ਪੀਂਦੇ ਹਾਂ, ਬਾਹਰ ਬਹਿ ਕੇ ਪੀਂਦੇ ਹਾਂ, ਸਾਰਾ ਦਿਨ ਅੰਦਰ ਹੀ ਬੈਠੇ ਰਹਿੰਦੇ ਹਾਂ। ਲਓ ਜੀ, ਕੱਢ ਲਓ ਤੁਸੀਂ ਵੀ ਸਰਦੀਆਂ ਵਾਲੇ ਕੱਪੜੇ।
ਟਿਊਸ਼ਨ ਤੋਂ ਆ ਗਈਆਂ।
ਦਮਨ ਤਾਂ ਰੋਜ਼ ਨਵੇਂ ਤੋਂ ਨਵੇਂ ਕੱਪੜੇ ਕੱਢ ਕੇ ਪਾ ਰਹੀ ਹੈ। ਆਹ ਦੇਖ, ਆਹ ਸਵੇਰੇ ਸਕੂਲ ਪਾ ਜਾਣਾ, ਟੀਚਰ ਉਹ ਹੈ ਸਟੂਡ ਹਾਂ ਆਹੀ ਪਾ, ਮੈਂ ਨਹੀਂ ਜਾਣਾ ਕਿਤੇ ਵੀ।
ਕਿਉਂ? ਉਹ ਸੱਚ ਕੱਲ ਸਵੇਰੇ ਮੰਮਾ ਚਲੋ ਚੱਲੀਏ। ਮੰਮਾ, ਤੁਸੀਂ ਪ੍ਰੋਮਿਸ ਕੀਤਾ ਸੀ ਮੈਨੂੰ, ਮੈਂ ਤੁਹਾਡੀ ਵੀਡੀਓ ਵੀ ਬਣਵਾਈ ਹੈ।
ਸ ਅੱਛਾ ਇੱਕ ਮਿੰਟ, ਇਹ ਗੱਲ ਭੈਣ, ਸਰਬਜੀਤ ਮਾਸੀ ਦਾ ਫੋਨ ਆਇਆ ਸੀ, ਸਪੈਸ਼ਲੀ ਸਪੈਸ਼ਲੀ ਉਹਨਾਂ ਨੇ ਤੇਰੇ ਵਾਸਤੇ ਕਿਹਾ ਦਮਨ ਨੇ ਬਹੁਤ ਸੋਹਣਾ ਸ਼ੂਟ ਕੀਤਾ।
Thank you so much Sarabjit ਮਾਸੀ, ਤੇ ਐਵੇਂ ਕੰਪਲੀਮੈਂਟ ਦਿੰਦੇ ਰਹੋ ਸਾਰੇ ਜਾਣੇ ਤੇ ਮੈਂ ਮੋਟੀਵੇਟ ਹੁੰਦੀ ਰਵਾਂ ਤੇ ਵੀਡੀਓ ਬਣਾਉਂਦੀ ਰਵਾਂ।
ਹਾਂ ਅੱਜ ਹਾਂ ਤੇ ਇੱਕ ਕਮੈਂਟ ਹੋਰ ਆਇਆ ਸੀ, ਉਹ ਕਹਿੰਦੇ ਥੋੜ੍ਹਾ ਜਿਹਾ ਸਲੋ ਬੋਲੋ, ਵੀਡੀਓ ਬਹੁਤ ਸੋਹਣੀ ਪਰ ਥੋੜ੍ਹਾ ਜਿਹਾ ਹੌਲੀ ਹੌਲੀ, ਮਤਲਬ ਸਾਰਾ ਕੁਛ ਹੌਲੀ ਹੌਲੀ ਦੱਸੋ ਕਿ ਆਹ ਫੈਬਰਿਕ ਹੈ, ਆਇਆ ਚੀਜ਼ ਹੈ ਆਹ ਏ।
ਹੂੰ, ਮੈਂ ਨੋਟਿਸ ਕੀਤਾ ਸੀਗਾ।
ਤੇ ਅੱਜ ਆਪਾਂ ਜਿਹੜੀ ਵੀਡੀਓ ਪਾਵਾਂਗੇ ਨਾ, ਜਿਹੜੇ ਆਪਣੇ ਪਸ਼ਮੀਨੇ ਦੇ ਸੂਟ ਪਏ ਪਲੇਨ, ਉਹਨਾਂ ਦੀ ਪਾਵਾਂਗੇ, ਕਿਉਂਕਿ ਉਹ ਸੂਟ ਦੁਬਾਰਾ ਆਏ ਨੇ, ਥੋੜ੍ਹੀ ਜਿਹੀ ਘੱਟ ਰੇਂਜ 'ਚ ਆਏ ਨੇ, ਕਿ ਪਹਿਲਾਂ ਆਪਾਂ ਸੇਲ ਕੀਤੇ ਥੋੜ੍ਹਾ ਜਿਹਾ ਵੱਧ ਸੀ ਰੇਂਜ, ਹੁਣ ਘੱਟ ਰੇਂਜ 'ਚ ਆਏ ਨੇ।
ਹੂੰ।
ਕੁਛ ਆਪਣੇ ਕੋਲ ਪਏ ਨੇ
ਹੂੰ
ਕਰੇਪ ਦੇ ਸੂਟ ਪਏ ਨੇ ਟੀਸਟਾ ਦੇ, ਉਹਨਾਂ ਦੀ ਵੀਡੀਓ ਪਾਵਾਂਗੇ, ਠੀਕ ਹੈ।
ਹੂੰ
ਦਮਨ ਸਾਡਾ ਰੈਡੀ ਹੈ ਜੀ। ਤੇ
ਇੱਕ ਸ਼ਰਤ ਤੇ ਬਣਵਾਉਂਗੀ, ਤੁਸੀਂ ਲੈ ਚੱਲੋ ਹੁਣ ਮੇਰੇ ਨਾਲ।
ਮੈਂ ਕਿਤੇ ਨਹੀਂ ਜਾਣਾ ਹੈਗਾ, ਆਹੀ ਸੂਟ ਕੱਪੜੇ ਪਾ ਕੇ ਜਾਇਓ।
ਮੈਂ ਨਹੀਂ ਪਾ ਕੇ ਜਾਂਦੀ, ਪਿਛਲੇ ਤੇ ਸਕੂਲ ਚ ਪਾ ਕੇ ਗਈ ਸੀ ਮੈਂ ਜਦੋਂ ਐਨੂਅਲ ਫੰਕਸ਼ਨ ਦੀ ਤਿਆਰੀ ਹੋਈ ਸੀ, ਸਭ ਨੇ ਦੇਖ ਲਿਆ ਹੁਣ ਆਹ।
ਤੇ ਦੇਖ ਲਿਆ ਤੇ ਦੁਬਾਰਾ ਪਾਣਾ ਨਹੀਂ?
ਮੈਂ ਘਰੇ ਪਾਉਂਗੀ।
ਦੇਖ ਲਓ ਇਹਦੇ ਗੱਲਾਂ ਸੁਣ ਲਓ ਇਹਦੀਆਂ। ਇੰਨਾ ਖਰਚਾ ਵਾਰਾ ਨਹੀਂ ਖਾਂਦਾ ਪੁੱਤ, ਇੰਨਾ ਖਰਚਾ ਵਾਰਾ ਨਹੀਂ ਖਾਂਦਾ ਨਾ, ਇਹ ਗਲਤ ਗੱਲ ਆ।
ਬੁਰਵੀ ਆ ਗਈ ਇਹਦੇ ਤੇ। ਇੱਕੀ ਚੀਜ਼ ਲੈਣੀ ਹੈ ਸਿਰਫ। ਅੰਮਾ,
ਪਹਿਲਾਂ ਵੀਡੀਓ ਸ਼ੂਟ ਕਰੀਏ, ਫਿਰ ਦੇਖਾਂਗੇ, ਠੀਕ ਹੈ। ਤੇ ਕੱਲ ਆਪਾਂ ਆਹ ਗਰਮ ਸੂਟਾਂ ਦੀ ਵੀਡੀਓ ਪਾਈ ਸੀ, ਇਹ ਚੋਂ ਆਪਣਾ ਇੱਕ ਆਜਾ ਵੀ ਸੇਲ ਹੋ ਗਿਆ, ਇਹ ਵੀ ਸੇਲ ਹੋ ਗਿਆ, ਇੱਕ ਪਰਪਲ ਚਲਾ ਗਿਆ ਆਪਣਾ ਸਟਿਚ ਹੋਣ ਨੂੰ, ਤੇ ਦੋ ਹੋਰ ਸੇਲ ਹੋ ਗਏ, ਤੇ ਆਪਣੇ ਕੋਲ ਰਹਿ ਗਏ ਨੇ ਜੀ ਚਾਰ।
ਵੀਡੀਓ ਸ਼ੂਟ ਤਾਂ ਸਾਰੀ ਰਾਤ ਆਪਣੇ ਕੋਲੇ ਹੈ।
ਫਟਾਫਟ ਆਪਣਾ ਆਰਡਰ ਦੇ ਦਿਓ। ਮੇਰੇ ਦਮਨ ਪੁੱਤ ਨੇ ਵੀਡੀਓ ਬਣਾਈ ਸੀ ਆ ਚਾਰ ਇਹਨਾਂ ਸੂਟਾਂ ਦੀ, ਹੈ ਨਾ ਦਮਨ?
ਹੂੰ।
ਹਾਂ, ਮੇਰੀਆਂ ਦਵਾਈਆਂ ਦਾ ਢੇਰ ਲੱਗਾ ਪਿਆ। ਮੇਰਾ ਅੱਜ ਬਹੁਤ ਬੀ ਪੀ ਵਧਿਆ ਹੋਇਆ। ਮੈਂ ਹੁਣੇ ਬੀ ਪੀ ਦੀ ਗੋਲੀ ਖਾ ਕੇ ਤੇ ਹਜੇ ਮੈਂ ਰੋਟੀ ਬਣਾਉਣੀ, ਕੁਛ ਨਹੀਂ ਬਣਾਇਆ, ਕਿਉਂਕਿ ਮਾਂ ਨਾਨੀ ਹੋਰਾਂ ਦੀ ਕਾਲ ਆਈ ਸੀ, ਮੈਂ ਉੱਧਰ ਲੱਗੀ ਸੀ। ਮਾਮੂ ਦੀ, ਨਾਨੂ ਦੀ, ਨਾਨੀ ਦੀ, ਨਾਨੂ, ਨਾਨੀ, ਨਾਨ ਡੈਡੀ ਯਾਦ ਆ ਗਿਆ ਅੱਜ ਮੈਨੂੰ।
ਕੀ ਕਹਿੰਦੇ ਨਾਨੀ ਕਿਵੇਂ?
ਉਹ ਅੱਜ ਮੈਨੂੰ ਮੇਰੇ ਡੈਡੀ ਇੰਨੇ ਯਾਦ ਆ ਰਹੇ ਨਾ ਸਵੇਰ ਦੇ, ਕਿਉਂਕਿ ਡੈਡੀ ਨਾ ਲੋਹੜੀ ਤੋਂ ਬਾਅਦ ਲੈ ਡੈਡੀ ਦੀ ਡੈਥ ਹੋਈ ਸੀ, ਤੇ ਬਸ ਬੈਠੇ ਬੈਠੇ ਨਾ ਦਿਮਾਗ 'ਚ ਗੱਲਾਂ ਚੱਲਦੀਆਂ ਰਹੀਆਂ, ਚੱਲਦੀ ਰਹੀਆਂ, ਉਹੀ ਗੱਲਾਂ ਬਾਰ-ਬਾਰ ਬਾਰ-ਬਾਰ ਦਿਮਾਗ 'ਚ ਆਈ ਗਈਆਂ। ਤਾਂ ਸਵੇਰ ਦੀ ਮੈਨੂੰ ਡੈਡੀ ਦੀ ਯਾਦ ਆ ਰਹੀ, ਪਤਾ ਨਹੀਂ ਕਿਉਂ ਦਿਮਾਗ 'ਚ, ਮਤਲਬ ਦਿਮਾਗ 'ਚ ਇੱਕੋ ਹੀ ਗੱਲ ਘੁੰਮੀ ਜਾ ਰਹੀ ਹੈ।
ਚਲੋ ਮੰਮਾ, ਰੈਡੀ।
ਮੈਂ ਸੂਟ ਤਾਂ ਉੱਥੇ ਰੱਖ ਲਈਏ। ਇੱਕ ਆਪਣੇ ਆਹ ਸੂਟ ਆਏ ਨੇ, ਇਹ ਵੀ ਆਪਣੇ ਸਟਾਲ ਨਾਲ ਨੇ, ਇਹਨਾਂ ਦੀ ਵੀਡੀਓ ਆਪਾਂ ਪਾ ਚੁੱਕੇ ਹਾਂ। ਤੇ ਅੱਜ ਆਪਾਂ ਨਵਾਂ ਸਟਾਕ ਆਇਆ ਇਹ ਇਹ ਥੋੜ੍ਹਾ ਜਿਹਾ ਘੱਟ ਰੇਂਜ 'ਚ ਆਇਆ, ਇਹ ਪਾਉਣੀ ਹੈ, ਠੀਕ ਹੈ। ਆਹ ਕਲਰ ਬਹੁਤ ਵਧੀਆ, ਜਿਵੇਂ ਵਿਆਹ ਸ਼ਾਦੀ 'ਚ ਹਲਦੀ ਵਾਸਤੇ, ਹਨਾ।
ਹੂੰ।
ਤੇ ਇੱਕ ਆਪਣੇ ਕੋਲ ਜੀ ਆਹ ਸੂਟ ਪਿਆ ਜਾਰਜਟ ਦਾ, ਇਹ ਕਿਸੇ ਭੈਣ ਨੇ ਹੋਲਡ ਕਰਵਾਇਆ ਸੀ, ਇਹ ਆਪਾਂ ਡਿਸਕਾਊਂਟ ਤੇ ਦੇ ਰਹੇ ਹਾਂ। ਪਿਓਰ ਜਾਰਜਟ ਦੀ ਸ਼ਰਟ ਹੈ ਤੇ ਆਰੀ ਵਰਕ ਹੋਇਆ, ਤੇ ਨਾਲ ਸਿਲਕ ਦੀ ਬਾਟਮ ਹੈ, ਤੇ ਨਾਲ ਪਿਓਰ ਜਾਰਜਟ ਦਾ ਦੁਪੱਟਾ। ਇਹ ਆਪਾਂ ਤੁਹਾਨੂੰ ਦਵਾਂਗੇ, ਦੇਖੀ ਦਿਮਾਗ 'ਚ ਨਹੀਂ ਆ ਰਿਹਾ, ਪੈਂਤੀ ਸੌ ਰੁਪਏ ਦੇ ਵਿੱਚ ਦਵਾਂਗੇ। ਪਹਿਲਾਂ ਦਾ ਰੇਟ ਜ਼ਿਆਦਾ ਸੀ, ਤੇ ਨਹੀਂ ਪੈਂਤੀ ਸੌ ਸੀ, ਤੇ ਹੁਣ ਆਪਾਂ ਤੁਹਾਨੂੰ ਦਵਾਂਗੇ ਚੌਂਤੀ ਸੌ ਰੁਪਏ ਦੇ ਵਿੱਚ ਦਵਾਂਗੇ ਇਹ ਸੂਟ, ਠੀਕ ਹੈ ਜੀ। ਜੇ ਕਿਸੇ ਨੇ ਲੈਣਾ ਹੋਇਆ ਤਾਂ ਜ਼ਰੂਰ ਦੱਸਿਓ। ਤੇ ਇੱਕ ਸੂਟ ਹੋਰ ਸੀ, ਉਹ ਵੀ ਉਹਨਾਂ ਨੇ ਹੋਲਡ ਕਰਵਾਇਆ ਸੀ, ਆ ਸੀ ਇਹ ਮੇਰੇ ਕਿਸੇ ਭੈਣ ਨੇ ਹੋਲਡ ਕਰਵਾਏ ਸੀ ਤੇ ਉਹਨਾਂ ਨੇ ਦੁਬਾਰਾ ਲਏ ਨਹੀਂ ਹੈਗੇ। ਤੇ ਮੇਰੀ ਉਹ ਭੈਣੋ ਐਵੇਂ ਨਾ ਕਰਿਆ ਕਰੋ, ਫਿਰ ਔਖਾ ਹੋ ਜਾਂਦਾ। ਇਹ ਬਰਬਰੀ ਦਾ, ਇਹ ਵੀ ਆਪਾਂ ਤੁਹਾਨੂੰ ਚੌਂਤੀ ਸੌ ਚ ਦੇਵਾਂਗੇ, ਬਰਬਰੀ ਤੇ ਬਰਬਰੀ ਦਾ ਦੁਪੱਟਾ ਨਾਲ, ਤੇ ਆਫ ਵਾਈਟ ਸਿਲਕ the bottom ਹੈ। ਫੈਬਰਿਕ ਬੜਾ ਸੋਹਣਾ, ਇਹਦੀ ਮੈਂ ਵੀਡੀਓ ਵੀ ਪਾਈ ਸੀ, ਬੜਾ ਪਿਆਰਾ, ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ ਨਾ ਉਹ ਹੈ। ਇੱਕ ਜਾਰਜਟ ਦਾ, ਇੱਕ ਬਰਬਰੀ ਦਾ। ਆਹ ਦੇਖੋ, ਮੈਂ ਪੈਕ ਕੀਤੇ ਪਏ ਹਨ ਤੇ ਉਹਨਾਂ ਨੇ ਮਨਾ ਕਰਤਾ। ਐਕਚੁਅਲੀ ਗਲਤੀ ਪਤਾ ਕੀ ਹੋਈ, ਗਲਤੀ ਪਤਾ ਕੀ ਹੋਈ ਹੈ ਨਾ, ਮੈਂ ਵਿਸ਼ਵਾਸ ਤੇ ਉਹਨਾਂ ਦਾ ਆਰਡਰ ਲੈ ਲਿਆ ਤੇ ਉਹਨਾਂ ਨੇ ਬਾਅਦ ਚ ਐਵੇਂ ਕਰਤਾ। ਬਾਕੀ ਚਲੋ ਕੋਈ ਗੱਲ ਨਹੀਂ, ਹਨਾ। ਤੇ ਆ ਵੀ ਜੀ ਪਿਓਰ ਜਾਰਜਟ ਦਾ ਆਰੀ ਵਰਕ ਹੋਇਆ ਤੇ ਇਹ ਵੀ ਬੜਾ ਪਿਆਰਾ, ਤੇ ਇਹਦੇ ਨਾਲ ਪਿਓਰ ਮਸ਼ਲੀਨ ਦੀ ਬਾਟਮ ਹੈ। ਇਹਦਾ ਪ੍ਰਾਈਸ ਹੈਗਾ ਅਠਾਰਾਂ ਸੌ। ਤੇ ਆ ਵੀ ਪਿਓਰ ਜਾਰਜਟ ਦਾ, ਇਹਦੇ ਨਾਲ ਵੀ ਬਾਟਮ ਆ ਦੇਖੋ, ਬਹੁਤ ਪਿਆਰਾ ਕੰਬੀਨੇਸ਼ਨ ਆਪਣੀਆਂ ਆਂਟੀਆਂ ਮੰਮੀਆਂ ਵਾਸਤੇ ਖਾਸ ਕਰਕੇ ਨਾ ਬੜਾ ਪਿਆਰਾ ਬਣੇਗਾ, ਬਹੁਤ ਸੋਹਣਾ ਬਣੇਗਾ। ਤੇ ਇਹਦਾ ਪ੍ਰਾਈਸ ਹੈਗਾ ਦੋ ਹਜ਼ਾਰ। ਇਹ ਚਾਰ ਸੂਟ ਨੇ, ਜੇ ਕਿਸੇ ਮੇਰੀ ਭੈਣ ਨੂੰ ਚਾਹੀਦੇ ਹੋਏ ਤੇ ਕਮੈਂਟ ਕਰਕੇ ਦੱਸ ਦਿਓ। WhatsApp number ਹੈਗਾ nine eight one four seven nine zero two eight three, ਠੀਕ ਹੈ ਜੀ। ਤੇ ਚਲੋ ਜੀ, ਹੁਣ ਮੈਂ ਆਹ ਸੂਟ ਕੱਢੇ ਨੇ ਤੇ ਦਮਨ ਵੀਡੀਓ ਸ਼ੂਟ ਕਰਨ ਲੱਗੀ ਹੈ। ਆਪਾਂ ਇਹਨਾਂ ਸੂਟਾਂ ਦੀ ਵੀਡੀਓ ਪਾਈ ਸੀ, ਮੈਂ ਵੀ ਪਾ ਲਈ। ਇਹ ਆਪਣਾ ਸੂਟ ਸਵੇਰੇ ਜਾਣਾ ਕੋਰੀਅਰ ਹੋ ਕੇ, ਤੇ ਇਹ ਵੀ ਅੱਡ ਕਰ ਲੈਂਦੇ ਹਾਂ। ਚਲੋ ਅੱਜ ਆਪਾਂ ਪਾਵਾਂਗੇ ਆਹ ਵੀ ਸੂਟ ਆਪਣਾ ਜਾਣਾ, ਸਾਰਾ ਗਾਹ ਪਿਆ। ਮੈਂ ਆਹ ਦਾ ਸਾਂਭ ਲਾਂ ਦਮਨ, ਹਨਾ?
ਸਾਂਭ ਲਓ।
ਹਾਂ, ਮੈਂ ਸਾਂਭ ਲਿਆ ਸਾਰਾ, ਸਾਰੇ ਨਾ ਸੈੱਟ ਕਰਕੇ ਰੱਖਾਂ। ਚੱਲ ਪੁੱਤ ਤੂੰ ਕਰ ਦੇ, ਪਹਿਲਾਂ ਮੈਂ ਸਬਜ਼ੀ ਬਣਾ ਕੇ ਪਹਿਲਾਂ ਵੀਡੀਓ ਸ਼ੂਟ ਕਰਾ ਦਾਂ ਤੁਹਾਡੀ।
ਪਹਿਲਾਂ ਮੇਰੇ ਨਾਲ ਚੱਲੋ, ਫਿਰ ਦੇਖਦੇ ਹਾਂ।
ਮੈਂ ਮੈਂ ਨਹੀਂ ਕਿਤੇ ਵੀ ਜਾਣਾ, ਤੁਸੀਂ ਜਾ ਕੇ ਲਿਆਓ ਇਕੱਲੇ।
ਅਰੇ ਤੁਰ ਕੇ ਤਾਂ ਜਾਣਾ ਮੰਮਾ। ਮੈਂ ਇਕੱਲੀ ਕੀ ਕਰੂੰਗੀ ਉੱਥੇ?
ਲਓ, ਤੁਹਾਨੂੰ ਪਤਾ ਮੇਰੇ ਨਾਲ ਜ਼ਿਆਦਾ ਤੁਹਾਨੂੰ ਪਤਾ।
ਤੁਹਾਡੀ ਚੋਇਸ ਵਧੀਆ ਨਾਲੇ।
ਅੱਜ ਆਪਾਂ ਫਿਰ ਦੁਬਾਰਾ ਤੋਂ ਆ ਜਿਹੜਾ ਬਰਬਰੀ ਦਾ ਸਟਾਕ ਆਇਆ ਤੇ ਗਰਮ ਸੂਟਾਂ ਦਾ, ਉਹਨਾਂ ਦੀ ਵੀਡੀਓ ਪਾਵਾਂਗੇ ਅੱਜ। ਬਰਬਰੀ ਸ਼ਿਮਰ ਦੇ ਉੱਪਰ ਆਏ ਨੇ ਸੂਟ, ਇਹ ਬੜੇ ਪਿਆਰੇ ਨੇ, ਪਾਰਟੀ ਵੇਅਰ ਸੂਟ ਨੇ, ਲੇਸ ਲੂਸ ਲਾ ਕੇ ਬੜੇ ਸੋਹਣੇ ਰੈਡੀ ਹੁੰਦੇ ਨੇ। ਇੱਕ ਸੱਚ ਇੱਕ ਸੂਟ ਹੋਰ ਹੈ, ਉਹ ਵੀ ਹੋਲਡ ਕਰਵਾਇਆ ਸੀ, ਉਹ ਬਰਬਰੀ ਦਾ ਉਧਰ ਪਿਆ ਮੈਨੂੰ ਲੱਗਦਾ। ਬੜਾ ਗਾਹ ਪਿਆ ਦਮਨ, ਅੱਜ ਤਾਂ ਮੈਂ ਸਾਰਾ ਸਾਂਭਣਾ।
ਕਿਵੇਂ ਦਾ ਕੱਪੜਾ ਨਾ?
ਇਹ ਬਰਬਰੀ ਸ਼ਿਮਰ ਹੈ, ਬੜਾ ਸੋਹਣਾ ਪਾਰਟੀ ਵੇਅਰ ਸੂਟ ਹੈ ਇਹ। ਗਲਤ ਬਾਤ ਹੋ ਗਈ ਦਮਨ ਜੇ ਆਪਕੀ। ਇਹ ਦੇਖੋ ਕਾਲੀ ਬਲੈਕ ਬਾਟਮ ਹੈ ਇਹਦੇ ਨਾਲ ਸਿਲਕ ਦੀ, ਤੇ ਨਾਲ ਬਰਬਰੀ ਸ਼ਿਮਰ ਦਾ ਦੁਪੱਟਾ। ਇਹ ਦੁਪੱਟੇ ਸਿਰ ਤੇ ਨਹੀਂ ਟਿਕਣਗੇ, ਸਿਰਫ ਇਹ ਪਾਰਟੀ ਵੇਅਰ ਹੈ, ਜਿਵੇਂ ਆਪਾਂ ਕਿਸੇ ਪਾਰਟੀ ਜਾਣਾ ਹੋਏ ਤੇ ਮੋਢੇ ਤੇ ਆਪਾਂ ਲੈ ਕੇ ਤੇ ਲੈ ਸਕਦੇ ਹਾਂ ਦੁਪੱਟਾ। ਇਹ ਲੈ ਕੇ ਤੇ ਲੈ ਕੇ ਲੈ ਵੀ ਤੇ ਸਕਦੇ ਆ ਤੇ ਪਾ ਤੇ ਸਕਦੇ ਹੀ ਆ ਨਾ, ਤੇ ਇਹ ਤੇ ਐ ਤੇ ਹੋ ਹੀ ਸਕਦਾ ਹੀ ਹੈ ਨਾ।
ਲੈ ਕੇ ਤੇ ਲੈ ਵੀ ਸਕਦੇ ਆ ਤੇ ਲੈ ਸਕਦੇ ਆ ਤੇ ਚੁੰਨੀ ਵੀ ਪਾ ਸਕਦੇ ਆ ਤੇ।
ਆ ਲਓ, ਕਲਰ ਬੜੇ ਪਿਆਰੇ ਨੇ ਸੱਚੀ, ਬੜੇ ਸੋਹਣੇ ਸਰਦਾਰੀ ਜਿਹੇ ਕਲਰ ਨੇ। ਇਹ ਸਰਦੀਆਂ ਗਰਮੀਆਂ ਦੋਨੇ ਹੀ ਪੈ ਜਾਂਦੇ ਨੇ, ਕਿਉਂਕਿ ਲਾਈਨਿੰਗ ਲੱਗਦੀ ਹਰੇਕ ਸੂਟ ਥੱਲੇ ਤੇ ਸਾਰੇ ਵੇਅਰ ਹੋ ਜਾਂਦੇ ਨੇ ਸਰਦੀਆਂ 'ਚ ਗਰਮੀਆਂ 'ਚ। ਇੱਕ ਸੂਟ ਉਹ ਕਿੱਥੇ ਗਿਆ ਦਮਨ?
ਕਿਹੜਾ?
ਇੱਕ ਹੋਰ ਸੀ ਸੂਟ, ਇਹਦੀ ਬਾਟਮ ਨਹੀਂ ਨਹੀਂ ਨਹੀਂ, ਇਹ ਵੀ ਇਹ ਤਾਂ ਉਹੀ ਇੱਕ ਆਹ ਸੀ ਬਰਬਰੀ ਦਾ, ਇਹ ਵੀ ਮੇਰੀ ਕਿਸੇ ਭੈਣ ਨੇ ਹੋਲਡ ਕਰਵਾਇਆ ਸੀ ਤੇ ਉਹਨਾਂ ਨੇ ਨਹੀਂ ਲਿਆ ਇਹ ਸੂਟ।
ਇੱਕ ਆ ਪਿਆ ਯੈਲੋ ਜਿਹਾ।
ਤੇ ਇਹ ਸੂਟ ਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਦਾਂਗੀ, ਹੁਣ ਮੈਨੂੰ ਚੇਤੇ ਨਹੀਂ ਹੈਗਾ। ਇਹ ਵੀ ਆਪਾਂ ਡਿਸਕਾਊਂਟ ਤੇ ਦੇ ਰਹੇ ਹਾਂ ਤੁਹਾਨੂੰ। ਤੇ ਇਹ ਹੈਗੀ ਸ਼ਰਟ ਬਰਬਰੀ ਦੀ ਤੇ ਆਹ ਸਿਲਕ ਦੀ ਬਾਟਮ ਤੇ ਨਾਲ ਬਰਬਰੀ ਦਾ ਆਹ ਦੁਪੱਟਾ ਬੜਾ ਸੋਹਣਾ।
ਤੇ ਇਹ ਵੀ ਤੁਸੀਂ ਡੀਐਮ ਕਰ ਦਿਓ। ਬੜਾ ਪਿਆਰਾ ਸੂਟ ਹੈ, ਗਾਜਰੀ ਕਲਰ ਹੈ।
ਗਾਜਰੀ।
ਗਾਜਰੀ ਕਲਰ ਹੈ, ਗਾਜਰੀ।
ਆ ਕਿੰਨਾ ਸੋਹਣਾ ਸੂਟ ਹੈ ਨਾ।
ਕਿਹੜਾ?
ਆਹ ਵਾਲਾ।
ਹਾਂ।
ਹੂੰ, ਨਹੀਂ, ਆਹ।
ਹਾਂ ਹਾਂ, ਸਾਰੇ ਸੂਟ ਆਪਣੇ ਸੋਹਣੇ ਹੁੰਦੇ ਨੇ ਸੂਟ ਮਾੜੇ ਹੈ?
ਚਲੋ ਫਿਰ ਸਵਾ ਦਿਓ ਮੈਨੂੰ। ਮੈਨੂੰ ਸਵਾ ਦਿਓ।
ਸਵਾ ਦਾਂਗੀ ਬਸ।
ਉਹ ਸੌ ਦਾ, ਡੇਢ ਸੌ ਪਲੱਸ ਸੌ।
ਉਹ ਤਾਂ ਚਲੋ ਪੁੱਤ ਜ਼ਰੂਰੀ ਸੀਗਾ ਨੈਟ, ਚਲੋ ਇਹ ਤਾਂ ਤੁਹਾਡੀ ਚੀਜ਼ ਵਧੀਆ ਆ ਗਈ ਹਾਂ।
ਠੀਕ ਹੈ, ਫਿਰ ਗੇਅਰ ਦਾ ਉਹ ਤੁਹਾਡੇ ਸਟicker।
ਠੀਕ ਹੈ। ਆ ਜਿਹੜਾ ਮੂਹਰੇ ਬੋਰ ਨਹੀਂ, ਬੋਰਿੰਗ ਜਿਹਾ ਲੱਗਦਾ।
ਕਿਹੜਾ ਬੋਰਿੰਗ?
ਅਰੇ ਉਹ ਜਿੱਥੇ ਉਹ ਲਾਇਆ ਹੋਇਆ ਆਪਾਂ ਨੇ ਚਿਪਕਾਇਆ ਹੋਇਆ ਸਾਲਾ, ਉਹਦੇ ਵਿੱਚ ਆਹ ਫਸ ਜੂਗਾ।
ਹਾਂ ਹਾਂ ਹਾਂ। ਅੱਛਾ, ਉਹਦੇ ਵਿੱਚ ਆ ਫਸ ਚੁੱਕਾ, ਠੀਕ ਹੈ ਠੀਕ ਹੈ, ਦਿਓ।
ਇਹ ਫਰੇਮ ਜਿਹਾ ਮੰਗਾ ਲਿਆ ਉਹਦਾ।
ਮੈਂ ਜੈਕਟ ਦਵਾ ਲਿਓ ਇੱਥੋਂ ਕੈਫੇ ਤੋਂ।
ਗੱਡੀ ਦੀਆਂ ਚੀਜ਼ਾਂ ਬਸ, ਕਦੇ ਕੁਛ ਮੰਗਾ ਲਿਆ, ਕਦੇ ਕੁਛ ਮੰਗਾ ਲਿਆ।
ਆਪ ਪਾਪਾ ਚਾਹੇ ਆਪਣੀ ਉਹ ਕਰਨ ਨਾ ਚੀਜ਼ਾਂ ਲੈਣ ਨਾ, ਗੱਡੀ ਦੀ ਚੀਜ਼ਾਂ ਜ਼ਰੂਰ।
ਹਾਂ।
ਆਹ ਚੀਜ਼ ਮੰਗਾਈ ਹੈ।
ਕੀ ਇਹ?
ਇਹ ਗੱਡੀ ਦੇ ਅੱਗੇ ਜਿਹੜਾ ਫਾਸਟੈਗ ਨਹੀਂ ਹੁੰਦਾ,
ਹੂੰ।
ਆ ਕੀ ਹੈ?
ਉਹ ਉੱਤੇ ਚਿਪਕ ਨਹੀਂ ਜਾਂਦਾ ਹੁੰਦਾ ਜਦੋਂ ਪੱਕਾ ਉਹਨੂੰ ਚਿਪਕਾ ਦਈਏ।
ਉਹ ਲੈ, ਇਹਦੀ ਗਮ ਜੀ ਤੁਸੀਂ ਐਂ ਹੀ ਖਰਾਬ ਕਰ ਦੇਣੀ।
ਨਹੀਂ ਨਹੀਂ, ਇਹ ਤਾਂ ਗੱਤਾ ਹੀ ਇਕੱਲਾ ਸੀਗਾ ਉਹਦਾ ਜਿਹੜਾ ਗ- ਉੱਤੇ ਚਿਪਕਾ ਦਿੰਦੇ ਆ ਉਹਨੂੰ ਫਾਸਟੈਗ ਨੂੰ, ਤੇ ਉਹ ਪੱਕਾ ਹੀ ਚਿਪਕ ਜਾਂਦਾ ਨਾ, ਉਹ ਉਤਰਦਾ ਨਹੀਂ ਸ਼ੀਸ਼ੇ ਦੇ, ਮਤਲਬ ਸ਼ੀਸ਼ਾ ਤੋੜਨਾ ਪੈ ਜਾਊਗਾ ਪਰ ਉਹ ਉਤਰੂਗਾ ਨਹੀਂ।
ਹੂੰ। ਇਹੋ ਜਿਹੀ ਗੱਲ ਨਹੀਂ, ਕੁਲਵਿੰਦਰ ਨੇ ਤਾਰਤਾ ਸੀ।
ਨਹੀਂ, ਉਹ ਉਤਰਦਾ ਨਹੀਂ ਹੈਗਾ। ਤੇ ਇਹਦੇ ਵਾਸਤੇ ਆ ਫਰੇਮ ਮੰਗਾਇਆ, ਇਹ ਤੁਸੀਂ ਗੱਡੀ 'ਚ ਚਿਪਕਾ ਦਿਓ।
ਹੂੰ।
ਇਹ ਗੱਡੀ ਚਿਪਕਾਉਣ ਤੋਂ ਬਾਅਦ ਇਸ ਫਰੇਮ ਦੇ ਉੱਤੇ ਤੁਸੀਂ ਇਹਨੂੰ ਵਿੱਚ ਫਸਾ ਦੇਣਾ।
ਪਾਪਾ ਦੇ ਦਾ ਮੂੰਹ ਕੀ ਕੀ ਆਰਡਰ ਕਰਦੇ ਰਹਿੰਦੇ, ਕੁਛ ਹੈ ਪਤਾ?
ਹੋਰ ਮੈਂ ਕਹ ਪਾਪਾ ਜੈਕ ਜੈਕਟ ਹੀ ਦਵਾ ਲਿਓ ਮੈਨੂੰ।
ਜੈਕਟ ਦਵਾ ਦਾਂ।
ਦਵਾ ਦਾਂਗੇ, ਸਿਆਲ ਆਉਣ ਦੇ, ਠੰਡ ਹੋਣ ਦੇ।
ਸਿਆਲ ਹੋ ਤਾਂ ਗਈ।
ਸਿਆਲ ਹੋ ਤੇ ਗਈ।